ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਇਸ ਦੇਹੀ ਦਾ ਹੰਕਾਰ ਨਾ ਕਰੋ, ਇਹ ਸਰੀਰ ਮਿੱਟੀ ਦਾ ਖਿਡੌਣਾ ਹੈ। ਕਈ ਤਰ੍ਹਾਂ ਦੀ ਮੈਲ ਇਸ ਦੇ ਅੰਦਰ ਭਰੀ ਹੋਈ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਕਦੀ ਪਵਿੱਤਰ ਨਹੀਂ ਹੁੰਦੀ। ਇਸ ਦੁਨੀਆ ਅੰਦਰ ਸੁੰਦਰ ਦੇਹੀ ਜੇ ਮਿਲੀ ਹੈ, ਪਰਮਾਤਮਾ ਦਾ ਭਜਨ ਕਰਨਾ ਚਾਹੀਦਾ ਹੈ, ਉਸ ਦਾ ਬਾਰ-ਬਾਰ ਧੰਨਵਾਦ ਕਰਨਾ ਚਾਹੀਦਾ ਹੈ। ਜਿਸ ਨੇ ਮਾਤਾ ਦੇ ਗਰਭ ਵਿੱਚੋਂ ਵੀ ਸਾਨੂੰ ਬਚਾਇਆ, ਇਸ ਦਾ ਹੰਕਾਰ ਕੀ ਹੋਇਆ? ਇੱਕ ਛਿਨ ਵਿੱਚ ਤਾਂ ਇਹ ਤੁਰਨ ਫਿਰਨ ਤੋਂ ਰਹਿ ਜਾਂਦੀ ਹੈ, ਉਸ ਸਮੇਂ ਫਿਰ ਇਸ ਵਿੱਚੋਂ ਦੁਰਗੰਧ ਆਉਣ ਲੱਗ ਜਾਂਦੀ ਹੈ। ਛੇਤੀ ਤੋਂ ਛੇਤੀ ਇਸ ਨੂੰ ਘਰ ਤੋਂ ਬਾਹਰ ਲੈ ਜਾਇਆ ਜਾਂਦਾ ਹੈ। ਇਸ ਲਈ ਇਸ ਦਾ ਹੰਕਾਰ ਕਰਨਾ ਕਿਸ ਅਰਥ ਹੈ? ਅਤੇ ਉਹ ਲੋਕ ਜੋ ਜਾਤੀ ਦਾ ਹੰਕਾਰ ਵੀ ਕਰਦੇ ਹਨ, ਜਾਤੀ ਦਾ ਵੀ ਕੋਈ ਹੰਕਾਰ ਨਹੀਂ ਹੋਣਾ ਚਾਹੀਦਾ, ਕਿਉਂਕਿ ਪਰਮੇਸ਼ਵਰ ਕੋਲ ਬੈਠਣ ਦਾ ਹੱਕ ਤਾਂ ਉਸ ਨੀਚ ਜਾਤ ਵਾਲਿਆਂ ਨੂੰ ਵੀ ਹੁੰਦਾ ਹੈ। ਅਤੇ ਜੋ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਦੀ ਜਾਤ ਚਾਹੇ ਉੱਚੀ ਹੋਵੇ ਜਾਂ ਨੀਚੀ, ਉਸ ਨੂੰ ਉਸ ਦੀ ਦਰਗਾਹ ਵਿੱਚ ਬਹਿਣ ਵਾਸਤੇ ਵੀ ਥਾਂ ਮਿਲਦੀ ਹੈ। ਪਰ ਉਹ ਉੱਤਮ ਜਾਤ ਵਾਲੇ ਜੋ ਪਰਮੇਸ਼ਵਰ ਨੂੰ ਨਹੀਂ ਮੰਨਦੇ, ਉਹਨਾਂ ਨੂੰ ਤਾਂ ਧੱਕੇ ਹੀ ਪੈਂਦੇ ਹਨ, ਕਿਉਂਕਿ ਪਰਮਾਤਮਾ ਦੀ ਦਰਗਾਹ ਅੰਦਰ ਨਾਮ ਦੀ ਪ੍ਰਧਾਨਤਾ ਅਤੇ ਵਿਸ਼ੇਸ਼ਤਾ ਹੀ ਰੱਖੀ ਗਈ ਹੈ। ਜੋ ਨਾਮ ਜਪਦਾ ਹੈ ਉਹ ਨੀਚ ਵੀ ਉੱਚ ਹੈ, ਅਤੇ ਜੋ ਨਾਮ ਨਹੀਂ ਜਪਦਾ ਉਹ ਉੱਚ ਵੀ ਨੀਚ ਹੈ। ਭਗਤ ਰਵਿਦਾਸ ਜੀ ਦਾ ਕਥਨ ਹੈ, ਮਨ ਚੰਗਾ ਤੇ ਕਠੌਤੀ ਮੈਂ ਗੰਗਾ, ਜਿਸ ਤੋਂ ਸਾਫ਼ ਸਪਸ਼ਟ ਹੈ ਕਿ ਅਗਰ ਇਨਸਾਨ ਦਾ ਦਿਲ ਸਾਫ਼ ਹੈ, ਇਨਸਾਨੀਅਤ ਹੈ, ਤਾਂ ਰੱਬ ਨੂੰ ਖੁਸ਼ ਕਰਨ ਲਈ ਤੀਰਥਾਂ ਅਤੇ ਮੰਦਰਾਂ ਦੀ ਜਾਣ ਦੀ ਕੋਈ ਲੋੜ ਨਹੀਂ। ਪਰਮਾਤਮਾ ਦਾ ਪਿਆਰ ਅਤੇ ਉਸ ਦੀ ਨੇੜਤਾ ਪ੍ਰਾਪਤ ਕਰਨ ਲਈ ਉਸ ਦੀ ਭਗਤੀ ਕਰਨੀ ਹੈ, ਕਿਉਂਕਿ ਸਿਰਫ ਪਰਮਾਤਮਾ ਹੀ ਹੈ ਜੋ ਸਮਦ੍ਰਿਸ਼ਟੀ ਰੱਖਦਾ ਹੈ, ਦਿਆਲੂ ਹੈ, ਕਿਰਪਾਲੂ ਹੈ, ਸਰਬ ਸ਼ਕਤੀਮਾਨ ਹੈ ਅਤੇ ਨੀਵਿਆਂ ਨੂੰ ਉੱਚਾ ਕਰਦਾ ਹੈ। ਜਦੋਂ ਪਰਮਾਤਮਾ ਨਾਲ ਪ੍ਰੇਮ ਪੈ ਜਾਂਦਾ ਹੈ ਤਾਂ ਭਗਤ ਵਿੱਚ ਅਤੇ ਪ੍ਰਭੂ ਵਿੱਚ ਕੋਈ ਅੰਤਰ ਨਹੀਂ ਰਹਿ ਜਾਂਦਾ। ਭਗਤ ਪ੍ਰਭੂ ਦਾ ਹੀ ਰੂਪ ਹੋ ਜਾਂਦਾ ਹੈ। ਸਭ ਨਾਲੋਂ ਵਕਤ ਭਗਤ ਨੂੰ ਇਸ ਜਾਤ ਕਾਰਨ ਹੀ ਤਿਰਸਕਾਰ ਦਾ ਸਾਹਮਣਾ ਕਰਨਾ ਪਿਆ। ਉੱਚ ਜਾਤ ਅਭਿਮਾਨੀ ਜਾਂ ਅਖੌਤੀ ਨੀਵੀਆਂ ਜਾਤਾਂ ਵਾਲਿਆਂ ਨੂੰ ਭਗਤੀ ਕਰਨ ਦਾ ਹੱਕ ਵੀ ਨਹੀਂ ਸਨ ਦਿੰਦੇ। ਮੰਦਰਾਂ ਵਿੱਚ ਜਾਣ ਦੀ ਉਹਨਾਂ ਨੂੰ ਆਗਿਆ ਹੀ ਨਹੀਂ ਸੀ। ਧਾਰਮਿਕ ਅਤੇ ਸਮਾਜਿਕ ਥਾਵਾਂ ਤੇ ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਸੀ। ਸਾਡੀ ਅੱਜ ਦੀ ਭਗਤ ਰਵਿਦਾਸ ਜੀ ਦੀ ਸਾਖੀ, ਜਿਨ੍ਹਾਂ ਨੂੰ ਨੀਚ ਜਾਣ ਕੇ ਪੰਡਿਤ ਉਸ ਨਾਲ ਭੋਜਨ ਛਕਣ ਨੂੰ ਤਿਆਰ ਹੀ ਨਹੀਂ ਸਨ, ਤਾਂ ਪਰਮਾਤਮਾ ਨੇ ਰਵਿਦਾਸ ਜੀ ਦੇ ਕਈ ਸਵਰੂਪ ਬਣਾ ਦਿੱਤੇ ਅਤੇ ਜੋ ਪੰਡਿਤ ਸਨ ਇੱਕ ਰਵਿਦਾਸ ਤੋਂ ਭੱਜ ਰਹੇ ਸਨ। ਹੁਣ ਜਿੱਧਰ ਦੇਖਦੇ ਹਨ ਹਰ ਚਿਹਰਾ ਰਵਿਦਾਸ ਜੀ ਦਾ ਹੀ ਨਜ਼ਰ ਆਉਂਦਾ ਹੈ। ਭਗਤ ਰਵਿਦਾਸ ਜੀ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿਤੌੜ ਦੀ ਰਾਣੀ ਝਾਲਾਬਾਈ ਨੇ ਆਪਣੇ ਘਰ ਬ੍ਰਹਮ ਭੋਜ ਕੀਤਾ। ਉਸ ਜੱਗ ਵਿੱਚ ਬੜੇ ਸਾਰੇ ਲੋਕ ਅੰਨ ਛਕਣ ਵਾਸਤੇ ਇਕੱਠੇ ਹੋ ਗਏ ਅਤੇ ਬੜੇ ਵੱਡੇ ਵੱਡੇ ਪੰਡਤ ਜੋ ਆਪਣੇ ਆਪ ਨੂੰ ਸੁੱਚੀ ਰਸੋਈ ਖਾਣ ਵਾਲੇ ਕਹਾਂਦੇ ਸਨ, ਉਹ ਵੀ ਭੋਜਨ ਛਕਣ ਵਾਸਤੇ ਆਏ ਹੋਏ ਸਨ। ਉਸ ਘਰ ਵਾਲਿਆਂ ਨੂੰ ਵੀ ਬੜਾ ਉਤਸ਼ਾਹ ਸੀ ਕਿ ਸਾਡੇ ਘਰ ਬੜਿਆਂ ਬੜਿਆਂ ਮਹਾਪੁਰਸ਼ਾਂ ਨੇ ਚਰਨ ਪਾਇਆ ਹੈ, ਸਾਡੇ ਘਰ ਨੂੰ ਪਵਿੱਤਰ ਕੀਤਾ ਹੈ। ਇਸ ਸਮਾਗਮ ਵਾਸਤੇ ਭਗਤ ਰਵਿਦਾਸ ਜੀ ਨੂੰ ਵੀ ਸੱਦਾ ਪੱਤਰ ਘੱਲਿਆ ਗਿਆ ਸੀ। ਇਹ ਸੋਚ ਕੇ ਕਿ ਉਹਨਾਂ ਪ੍ਰੇਮੀਆਂ ਦਾ ਮਨ ਨਾ ਟੁੱਟ ਜਾਵੇ, ਭਗਤ ਰਵਿਦਾਸ ਜੀ ਵੀ ਆਪਣੇ ਕੁਝ ਸਾਥੀਆਂ ਸਮੇਤ ਉਸ ਪੰਗਤ ਵਿੱਚ ਆ ਬੈਠੇ ਸਨ। ਜਦੋਂ ਸਾਰੇ ਆਦਮੀ ਇਕੱਠੇ ਹੋ ਗਏ ਤਾਂ ਘਰ ਵਾਲਿਆਂ ਦੇ ਵਿੱਚੋਂ ਇੱਕ ਬੁੱਢੇ ਆਦਮੀ ਨੇ ਸਾਰੀ ਸੰਗਤ ਦੇ ਪੈਰ ਧੋਤੇ ਅਤੇ ਚਰਨਾਮਿਤ ਘਰ ਵਿੱਚ ਛਿਣਕਿਆ, ਕੁਝ ਅੱਖਾਂ ਉੱਤੇ ਲਾਇਆ। ਫਿਰ ਸਾਰੀ ਸੰਗਤ ਕੁਝ ਪ੍ਰੇਮ ਭਰੀ ਬਾਣੀ ਨਾਲ ਪਰਮੇਸ਼ਰ ਦਾ ਜਸ ਕਰਨ ਲੱਗੀ। ਪ੍ਰੇਮ ਨਾਲ ਸਾਰਿਆਂ ਨੇ ਪਰਿਪੂਰਨ ਪ੍ਰਮਾਤਮਾ ਦਾ ਗੀਤ ਪੜ੍ਹਿਆ। ਇਤਨੇ ਚਿਰ ਨੂੰ ਸਾਰਾ ਭੋਜਨ ਜੋ ਭਾਂਤ ਭਾਂਤ ਦਾ ਬਣਿਆ ਹੋਇਆ ਸੀ ਉਹ ਵਰਤਣ ਲੱਗ ਪਿਆ। ਤਾਂ ਇੱਕ ਮਹਾਪੁਰਸ਼ ਨੇ ਆਖਿਆ, ਸਾਰੀ ਸੰਗਤ ਦੀ ਰਸਨੀ ਲਾਇਕ ਹੋਵੇ। ਇਹ ਬਚਨ ਸੁਣਦਿਆਂ ਹੀ ਸਾਰੇ ਲੋਕ ਖਾਣ ਲੱਗ ਗਏ। ਜਦੋਂ ਸਾਰੀ ਸ਼ਗਨ ਭੋਜਨ ਛਕਣ ਲੱਗੀ ਤਾਂ ਇੱਕ ਪੰਡਤ ਦੀ ਨਜ਼ਰ ਰਵਿਦਾਸ ਜੀ ਉੱਤੇ ਪੈ ਗਈ। ਉਸ ਅੰਨੇ ਬੇਸਮਝ ਪੰਡਿਤ ਨੇ ਰਵਿਦਾਸ ਜੀ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਅਤੇ ਪੰਗਤ ਵਿੱਚੋਂ ਬਾਹਰ ਕੱਢ ਦਿੱਤਾ। ਪਰ ਰਵਿਦਾਸ ਜੀ ਨੇ ਆਪਣੇ ਮਨ ਵਿੱਚ ਕੋਈ ਗਿਲਾ ਨਾ ਕੀਤਾ। ਪਰ ਭਗਵਾਨ ਨੇ ਜਦੋਂ ਆਪਣੇ ਭਗਤ ਦੀ ਨਿਰਾਦਰੀ ਵੇਖੀ ਤਾਂ ਵਿਚਾਰ ਕੀਤੀ ਕਿ ਇਹ ਨਿਰਾਦਰੀ ਮੇਰੀ ਹੋਈ ਹੈ। ਤਾਂ ਭਗਵਾਨ ਨੇ ਰਵਿਦਾਸ ਭਗਤ ਜਿਹੇ ਬੜੇ ਸਾਰੇ ਸਰੂਪ ਰਚ ਦਿੱਤੇ ਅਤੇ ਉਹ ਸਾਰੇ ਦੇ ਸਾਰੇ ਪੰਗਤ ਵਿੱਚ ਆ ਬੈਠੇ। ਇਧਰੋਂ ਵੀ ਰਵਿਦਾਸ ਭੱਜਾ ਆਉਂਦਾ ਹੈ, ਉਧਰੋਂ ਵੀ ਭੱਜਾ ਆਉਂਦਾ ਹੈ। ਚਾਰ ਚਫੇਰੇ ਤੋਂ ਰਵਿਦਾਸ ਭਗਤ ਦੇ ਸਰੂਪ ਪੰਗਤ ਵਿੱਚ ਆ ਕੇ ਬੈਠ ਗਏ ਅਤੇ ਭੋਜਨ ਛਕਣ ਲੱਗ ਗਏ। ਉਸ ਘਰ ਦੇ ਲੋਕ ਵੀ ਨਿਰਾਸ਼ ਹੋਏ ਸਨ ਕਿ ਉਹਨਾਂ ਦੇ ਦੁਆਰਾ ਬੁਲਾਏ ਗਏ ਭਗਤ ਜੀ ਨੂੰ ਇਸ ਪੰਡਿਤ ਨੇ ਉਹਨਾਂ ਨੂੰ ਪੁੱਛੇ ਤੋਂ ਬਿਨਾਂ ਹੀ ਧੱਕੇ ਮਾਰੇ ਹਨ, ਬੜਾ ਹੀ ਮਾੜਾ ਕੰਮ ਕੀਤਾ ਹੈ। ਜਦੋਂ ਉਹਨਾਂ ਨੇ ਭਗਤ ਰਵਿਦਾਸ ਜੀ ਦੀ ਸ਼ਕਲ ਵਰਗੇ ਬੜੇ ਸਾਰੇ ਸਰੂਪ ਵੇਖੇ ਤਾਂ ਵਾਪਸ ਉਹ ਖੁਸ਼ ਹੋ ਗਏ ਅਤੇ ਭਗਵਾਨ ਨੇ ਰਵਿਦਾਸ ਜੀ ਨੂੰ ਵੀ ਪ੍ਰਗਟ ਹੋ ਕੇ ਦਰਸ਼ਨ ਦਿੱਤੇ ਅਤੇ ਕਿਹਾ, ਇੱਥੇ ਬਾਹਰ ਕਿਉਂ ਬੈਠਾ ਹੈ, ਭੋਜਨ ਕਿਉਂ ਨਹੀਂ ਖਾਂਦਾ? ਚੱਲ ਮੇਰੇ ਨਾਲ ਸੰਗਤ ਵਿੱਚ ਬੈਠ ਕੇ ਭੋਜਨ ਛਕ। ਇਹ ਸਭ ਵੇਖ ਕੇ ਉਹ ਈਰਖਾਵਾਦੀ ਪੰਡਿਤ ਰਵਿਦਾਸ ਜੀ ਦੇ ਚਰਨਾਂ 'ਤੇ ਡਿੱਗਾ ਅਤੇ ਆਪਣੀ ਭੁੱਲ ਦੀ ਖਿਮਾ ਮੰਗੀ। ਉਸ ਸਮੇਂ ਇਸ ਪਰਮ ਕਿਰਪਾਲਤਾ ਨੂੰ ਵੇਖ ਕੇ ਭਗਤ ਰਵਿਦਾਸ ਜੀ ਨੇ ਇਹ ਸ਼ਬਦ ਉਚਾਰਿਆ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਜਿਸ ਤੋਂ ਭਾਵ ਸੀ ਕਿ ਮੇਰੇ ਦੀਨ ਉੱਤੇ ਭਗਵਾਨ ਨੇ ਪ੍ਰਗਟ ਹੋ ਕੇ ਏਡੀ ਵੱਡੀ ਕਿਰਪਾਲਤਾ ਕਰਕੇ ਸਾਰੀ ਦੁਨੀਆ ਵਿੱਚ ਮੇਰੀ ਪ੍ਰਭਤਾ ਵਧਾਈ ਹੈ। ਉਸ ਪ੍ਰਭਤਾ ਦਾ ਮੈਂ ਵਰਣਨ ਨਹੀਂ ਕਰ ਸਕਦਾ। ਤਨ ਮਨ ਹੋ ਕੇ ਮੈਂ ਭਗਵਾਨ ਦਾ ਦਾਸ ਹੋ ਗਿਆ ਹਾਂ। ਬੜੀਆਂ ਬੜੀਆਂ ਖੱਟ ਕਰਮੀਆਂ ਨਾਲੋਂ ਪਰਮਾਤਮਾ ਦੀ ਪ੍ਰੇਮਾ ਭਗਤੀ ਵਾਲਾ ਬੜਾ ਉੱਤਮ ਮੰਨਿਆ ਗਿਆ ਹੈ, ਕਿਉਂਕਿ ਖੋਟੇ ਕਰਮੀਆਂ ਵਿੱਚ ਪਰਮੇਸ਼ਵਰ ਦੀ ਪ੍ਰੇਮਾ ਭਗਤੀ ਦੀ ਲੇਸ ਨਹੀਂ ਹੁੰਦੀ। ਇਸ ਲਈ ਭਗਤ ਜੀ ਉੱਤਮ ਕਿਰਿਆ ਵਾਲਿਆਂ ਨੂੰ ਚੰਡਾਲ ਨੀਚ ਨੂੰ ਚੰਗਾ ਸਮਝਦੇ ਹਨ। ਵੱਡੀਆਂ ਵੱਡੀਆਂ ਜਾਤਾਂ ਵਾਲੇ ਵੱਡੇ ਵੱਡੇ ਅਮੀਰ ਲੋਕ ਅਤੇ ਐਸੇ ਪੰਡਿਤ ਜੋ ਸਰੀਰ ਨੂੰ ਤਾਂ ਸਾਫ਼ ਕਰਨ ਅਤੇ ਪੂਜਨ ਵਿੱਚ ਹੀ ਲੱਗੇ ਰਹਿੰਦੇ ਹਨ, ਪਰ ਪਰਮਾਤਮਾ ਦੀ ਭਗਤੀ ਦੀ ਲੇਸ ਤਾਂ ਉਹਨਾਂ ਦੇ ਅੰਦਰ ਹੁੰਦੀ ਹੀ ਨਹੀਂ। ਐਸੇ ਉੱਚੀ ਜਾਤੀ ਵਾਲਿਆਂ ਨਾਲੋਂ ਉਹ ਨੀਚ ਜਾਤੀ ਦੇ ਭਗਤ ਹੀ ਉੱਚੇ ਹਨ।
ਜਿਨ੍ਹਾਂ ਦੇ ਮਨ ਅੰਦਰ ਪਰਮੇਸ਼ਵਰ ਦਾ ਰਤਨ ਨਾਮ ਵਸਦਾ ਹੈ। ਇਹ ਨਾਮ ਦਾ ਪ੍ਰਤਾਪ ਹੀ ਸੀ ਕਿ ਭਗਤ ਰਵਿਦਾਸ ਜੀ ਜੋ ਨੀਵੀਂ ਜਾਤ ਦੇ ਸਨ, ਡੰਗਰ ਢੋਣ ਵਾਲੇ ਸਨ, ਪਰ ਇਸ ਨਾਮ ਦੇ ਪ੍ਰਤਾਪ ਦੇ ਕਾਰਨ ਵੱਡੇ ਵੱਡੇ ਪੰਡਤ ਉਹਨਾਂ ਦੇ ਚਰਨਾਂ ਉੱਤੇ ਆ ਪਏ। ਰਵਿਦਾਸ ਜੀ ਆਪਣਾ ਆਪਾ ਪੂਰਾ ਸਮਰਪਣ ਕਰ ਦਿੰਦੇ ਹਨ। ਉਦੋਂ ਸਾਰੇ ਜੱਗ ਨੂੰ ਵਿਸਾਰ ਕੇ ਸਿਰਫ ਅਤੇ ਸਿਰਫ ਪ੍ਰਭੂ ਵਿੱਚ ਹੀ ਲੀਨ ਹੋ ਜਾਂਦੇ ਹਨ। ਪਰ ਭਗਤ ਰਵਿਦਾਸ ਜੀ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹ ਇਸ ਜਾਤ ਵਿੱਚ ਹੋ ਕੇ ਵੀ ਪਰਮਾਤਮਾ ਦੇ ਇੰਨੇ ਨੇੜੇ ਹਨ। ਇੱਕ ਤਰ੍ਹਾਂ ਨਾਲ ਉਹ ਉੱਚ ਜਾਤ ਅਭਿਮਾਨੀਆਂ ਦੇ ਚਪੇੜ ਹੀ ਤਾਂ ਮਾਰ ਰਹੇ ਹਨ। ਜਦੋਂ ਪ੍ਰਭੂ ਦੀ ਸ਼ਰਨ ਲਈ ਜਾਂਦੀ ਹੈ ਤਾਂ ਸਭ ਬੰਧਨ ਟੁੱਟ ਜਾਂਦੇ ਹਨ ਅਤੇ ਉਹ ਪ੍ਰੀਤਮ ਆਪਣੀਆਂ ਬਾਹਾਂ ਵਿੱਚ ਲੈ ਲੈਂਦਾ ਹੈ। ਭਗਤ ਰਵਿਦਾਸ ਜੀ ਦਾ ਕਹਿਣਾ ਸੀ ਕਿ ਪ੍ਰਭੂ ਨਾ ਤਾਂ ਜਾਤ ਦੇਖਦਾ ਹੈ, ਨਾ ਦਿਖਾਵਾ, ਨਾ ਸੱਚ ਜਾਂ ਝੂਠ ਜਾਂ ਕਰਮਕਾਂਡ। ਉਹ ਤਾਂ ਕੇਵਲ ਪ੍ਰੇਮ ਭਗਤੀ ਦਾ ਭੁੱਖਾ ਹੈ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੈ ਤਰਵਰ ਪੰਖ ਬਸੇਰਾ। ਭਗਤ ਰਵਿਦਾਸ ਜੀ ਦੀ ਸਾਖੀ ਵੀ ਇਹੀ ਸੇਧ ਦਿੰਦੀ ਹੈ ਕਿ ਨੀਵੇਂ ਮਨੁੱਖ ਵੀ ਭਗਤੀ ਸਿਮਰਨ ਦੀ ਬਰਕਤ ਨਾਲ ਗੁਣਵਾਨ ਬਣ ਜਾਂਦੇ ਹਨ। ਜਿਸ ਤਰ੍ਹਾਂ ਗੰਦਾ ਪਾਣੀ ਨਦੀ ਦੇ ਪਾਣੀ ਵਿੱਚ ਮਿਲ ਕੇ ਨਿਰਮਲ ਹੋ ਜਾਂਦਾ ਹੈ, ਜਿਵੇਂ ਤਾੜੀ ਦੇ ਰੁੱਖ ਦੇ ਪੱਤਿਆਂ ਤੋਂ ਨਸ਼ੇ ਬਣਦੇ ਹਨ, ਜੇ ਉਹਨਾਂ ਤੋਂ ਬਣੇ ਕਾਗਜ਼ਾਂ ਤੇ ਪ੍ਰਭੂ ਦਾ ਨਾਮ ਲਿਖ ਦਿੱਤਾ ਜਾਵੇ ਤਾਂ ਉਹ ਪੂਜਣਯੋਗ ਬਣ ਜਾਂਦੇ ਹਨ। ਪ੍ਰਭੂ ਪ੍ਰਤੀ ਪਿਆਰ, ਸ਼ਰਧਾ, ਸੇਵਾ, ਆਰਾਧਨਾ ਦੀ ਭਾਵਨਾ ਦਾ ਨਾਮ ਭਗਤੀ ਹੈ। ਭਗਤੀ ਪ੍ਰਭੂ ਨਾਲ ਜੁੜਨ ਦੀ ਜੀਵਨ ਜਾਚ ਹੁੰਦੀ ਹੈ। ਪ੍ਰਭੂ ਦੀ ਭਗਤੀ ਕਰਨ ਨਾਲ ਮਨ ਵਿੱਚ ਸੱਚ ਕਹਿਣ ਦੀ ਦਲੇਰੀ ਵੀ ਆ ਜਾਂਦੀ ਹੈ। ਮਨ ਵਿੱਚ ਦੈਵੀ ਗੁਣ ਅਤੇ ਨੈਤਿਕ ਗੁਣਾਂ ਦਾ ਵੀ ਵਿਕਾਸ ਹੁੰਦਾ ਹੈ। ਇਨਸਾਨ ਦੇ ਅੰਦਰ ਇਨਸਾਨੀਅਤ ਜਾਗਦੀ ਹੈ। ਪ੍ਰਭੂ ਦਾ ਸਿਮਰਨ ਵੱਡੇ ਵੱਡੇ ਪਾਪੀਆਂ ਨੂੰ ਤਾਰ ਦਿੰਦਾ ਹੈ। ਜੋ ਸਿਮਰਨ ਨਹੀਂ ਕਰਦਾ ਉਸ ਤੋਂ ਵੱਧ ਨੀਚ ਕੋਈ ਨਹੀਂ, ਅਤੇ ਨੀਚ ਜਾਤ ਹੋਣ ਦੇ ਬਾਵਜੂਦ ਵੀ ਜਿਸ ਦੇ ਅੰਦਰ ਨਾਮ ਦਾ ਨਿਵਾਸ ਹੋਵੇ ਉਸ ਨੂੰ ਵੱਡੇ ਵੱਡੇ ਲੋਕ ਆ ਕੇ ਨਮਸਕਾਰਾਂ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।